ਸਿੱਖ ਰੈਜੀਮੈਂਟ ਵਿੱਚ ਸੀਗੇ। ਜਦੋਂ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਹਥਿਆਰ ਬੰਦ ਹੋ ਕੇ ਆਪਣੇ ਸਾਥੀਆਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਚਾਲੇ ਪਾ ਲਏ। ਫੜ ਲਿਆ ਗਿਆ, ਲੰਮਾ ਟਾਈਮ ਜਿਹੜੀ ਆ ਜੇਲ੍ਹ ਕੱਟਣੀ ਪਈ, ਤਸ਼ੱਦਦਾਂ ਝੱਲਣੀਆਂ ਪਈਆਂ ਪਰਿਵਾਰ ਨੂੰ। ਤੇ ਅੱਜ ਉਸ ਪਰਿਵਾਰ ਨੂੰ ਜੇ ਮਾਣ ਮਿਲਿਆ ਆ, ਸਰਦਾਰ Sukhbir Singh Badal ਜੀ ਨੇ ਜੇ ਟਿਕਟ ਦੇ ਕੇ ਨਵਾਜ਼ਿਆ ਆ, ਤੇ ਇਹ ਜਿਹੜੇ ਆ ਝਾੜੂ ਵਾਲੇ ਤੇ ਆਹ ਜਿਹੜੇ ਕਹਿੰਦੇ ਆ ਜੀ ਅਸੀਂ ਇੰਦਰਾ ਦੇ ਪੋਤੇ ਆ, ਤੇ ਇਹ ਉਂਗਲੀਆਂ ਉਠਾ ਰਹੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਕਹਿੰਦੇ ਜੀ ਧਰਮੀ ਫੌਜੀ ਬੜੇ ਤੁਰੇ ਫਿਰਦੇ ਆ। ਆ ਸਾਡੇ ਬਜ਼ੁਰਗ ਮਾਣਯੋਗ ਬੈਠੇ ਆ, ਇਹਨਾਂ ਨੂੰ ਦੱਸੋ ਜੀ ਧਰਮੀ ਫੌਜੀ ਦੀ ਆਪਣੇ ਪੰਥ ਨੂੰ ਦੇਣ ਕੀ ਆ? ਇਹਨਾਂ ਕੋਲ ਕੁਛ ਨਹੀਂ ਹੈਗਾ ਦੱਸਣ ਨੂੰ ਵੀ ਅਸੀਂ ਦੱਸ ਸਕੀਏ ਕਿ ਆਹ ਚਾਰ ਪੰਜਾਂ ਸਾਲਾਂ 'ਚ ਅਸੀਂ ਕੀ ਕਰਾਇਆ ਵਾ। ਇਹ ਚਿੱਕੜ ਸੁੱਟਣ ਦੇ ਹੋਏ ਬਸ। ਹਰਮੀਤ ਸੰਧੂ ਇਹੋ ਜਿਹਾ ਬੰਦਾ ਆ ਜਿਹਨੇ ਉਹਦੀਆਂ ਸੱਜੀਆਂ ਖੱਬੀਆਂ ਬਾਹਾਂ ਹੁੰਦੀਆਂ ਹੈਗੀਆਂ, ਉਹਨਾਂ ਦੇ ਪਰਚੇ ਕਰਾਤੇ। ਕਹਿੰਦੇ ਆ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਵਾ, ਉਹਨਾਂ ਨੇ ਮੈਨੂੰ ਵੀ ਨਹੀਂ ਬਖਸ਼ਿਆ, ਮੇਰੇ ਤੇ ਵੀ ਪਰਚਾ ਕਰਾਤਾ। ਝੂਠੇ ਪਰਚੇ ਕਰਾਈ ਜਾ ਰਹੇ ਆ ਕਿ ਇਹ ਦੱਬ ਜਾਣਗੇ, ਪਰ ਇਹ ਭੁੱਲ ਜਾਣ ਆਪਾਂ ਦੱਬਣ ਵਾਲੇ ਨਹੀਂ। ਜੇ ਆਪਾਂ ਇੱਥੇ ਆਏ ਆ ਨਾ, ਇਲੈਕਸ਼ਨ ਜਿੱਤਣ ਲਈ ਆਏ ਆ, ਇਹਨਾਂ ਫੁਕਲੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ। ਤੇ ਅੱਜ ਤੁਹਾਨੂੰ ਦੇਖ ਕੇ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਇੰਨੀ ਸੰਗਤ ਜਿਹੜੀ ਆ ਸਾਡੇ ਨਾਲ ਆ। ਗਿਆਰਾਂ ਤਰੀਕ ਨੂੰ ਤੱਕੜੀ ਤੇ ਇੱਕ ਨੰਬਰ ਤੇ ਬਟਨ ਦਬਾ ਕੇ ਤੁਸੀਂ ਆਪਣੀ ਕੀਮਤੀ ਵੋਟ ਪਾਇਓ ਜੇ, ਉਹਦੀ ਕੀਮਤ ਤੁਹਾਨੂੰ ਅਸੀਂ ਦਵਾਂਗੇ ਵੀ ਜ਼ਰੂਰ। ਇਹਨਾਂ ਨੂੰ ਤੇ ਪਾਰਟੀਆਂ ਨੂੰ ਪਤਾ ਨਹੀਂ ਕੀ ਕੀਮਤ ਹੁੰਦੀ ਹੈ ਇੱਕ ਇੱਕ ਵੋਟ ਦੀ। ਜੇ ਤੁਸੀਂ ਮੇਰੇ ਨਾਲ ਸਹਿਮਤ ਜੇ ਤੇ ਦੋਵੇਂ ਹੱਥ ਖੜੇ ਕਰਕੇ ਗੱਜ ਕੇ ਨਾਰਾ ਲਾਉਣਾ ਜੇ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਧਰਮੀ ਫੌਜੀ ਐਸੋਸੀਏਸ਼ਨ ਨੂੰ ਬੇਨਤੀ ਹੈ ਕਿ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਉਹ ਸਨਮਾਨ ਕਰਨਗੇ ਜੀ ਸਰਦਾਰ ਸਰੂਪ ਸਿੰਘ ਜੀ, ਸਰਦਾਰ ਅਮਰੀਕ ਸਿੰਘ ਜੀ, ਔਰ ਨਾਲ ਹੀ ਨਗਰ ਪੰਚਾਇਤ ਵੀ ਆ ਸਾਰੇ ਆ ਜਾਣ, ਸਾਡੇ ਆਪਣੇ ਇੱਥੋਂ ਦੇ ਪੰਚਾਇਤ ਹੈ। ਧਰਮੀ ਫੌਜੀ ਜਿਹੜੇ ਨਾਲ ਸਰਦਾਰ ਜਸਵੰਤ ਸਿੰਘ ਜੀ ਦੇ ਰਹੇ ਨੇ, ਸਰਦਾਰ ਹਰਮੀਤ ਸਿੰਘ ਜੀ ਵੇਖ ਲੈਣ, ਧਰਮੀ ਫੌਜੀ ਸਰਦਾਰ ਜਸਵੰਤ ਸਿੰਘ ਜੀ ਦੇ ਨਾਲ ਰਹੇ, ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲ ਰਹੇ ਨੇ। ਔਰ ਸਰਦਾਰ ਹਰਮੀਤ ਸਿੰਘ ਵਰਗੇ ਚਾਹੇ ਜੋ ਮਰਜ਼ੀ ਬੋਲਣ, ਆ ਨਾਲ ਦੇ ਉਹਨਾਂ ਦੇ ਸਾਥੀ ਸਰਦਾਰ ਜਸਵੰਤ ਸਿੰਘ ਜੀ ਦੇ ਸਾਥੀ ਸਰਦਾਰ ਸਰੂਪ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ, ਸਾਰੀ ਧਰਮੀ ਫੌਜੀ ਐਸੋਸੀਏਸ਼ਨ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲ ਰਹੀ ਹੈ। ਸਾਡੇ ਨਾਨਕਿਆਂ ਦੇ ਪਿੰਡ ਵੱਲੋਂ, ਬਘਿਆੜੀ ਦੇ ਸਰਪੰਚ ਸਾਹਿਬ ਵੱਲੋਂ ਸਾਰੇ ਸਨਮਾਨ ਕਰ ਰਹੇ ਆ ਜੀ ਪ੍ਰਧਾਨ ਸਾਹਿਬ ਦਾ। ਬੋਲੇ ਸੋ ਨਿਹਾਲ।
ਬੇਨਤੀ ਹੈ ਕਿ ਹੁਣ ਪ੍ਰਧਾਨ ਸਾਹਿਬ ਨੇ ਸਾਡੇ ਪੰਜਾਬ ਪੰਜਾਬੀਅਤ ਦਾ ਮਾਣ ਸਰਦਾਰ Sukhbir Singh ji Badal ਸਾਹਿਬ ਨੇ ਤੁਹਾਡੇ ਸਨਮੁਖ ਹੋਣਾ ਹੈ। ਸਾਰੇ ਬਹਿ ਜਾਓ ਜੀ, ਸਾਰੇ ਬਹਿ ਜਾਓ। ਮਾਮਾ ਕਾਕਾ ਛਾਪਾ ਜੀ ਨੂੰ ਬੇਨਤੀ ਹੈ ਜੀ, ਸਾਰਿਆਂ ਨੂੰ ਕਹਿ ਦਿਓ ਕਿ ਇੱਕ ਵਾਰੀ ਬੈਠ ਜਾਣ ਜੀ, ਜਿੱਥੇ ਜਿੱਥੇ ਜਗ੍ਹਾ ਮਿਲਦੀ। ਸਾਡੇ ਸਰਦਾਰ ਅਮਰੀਕ ਸਿੰਘ ਜੀ ਦੇ ਘਰੋਂ ਸਾਡੇ ਸਤਿਕਾਰਯੋਗ ਮਾਮੀ ਜੀ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ ਬਾਦਲ ਸਾਹਿਬ ਦਾ। ਹੁਣ ਬਾਦਲ ਸਾਹਿਬ ਤੁਹਾਡੇ ਸਨਮੁਖ ਹੋਣਗੇ ਜੀ, ਜ਼ੋਰਦਾਰ ਜੈਕਾਰੇ ਦੇ ਨਾਲ ਸਵਾਗਤ ਕਰੀਏ। ਬੋਲੇ ਸੋ ਨਿਹਾਲ।
ਸਾਰੇ ਬਹਿ ਜਾਓ। ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਦਾ ਜਿਹੜਾ ਗੜ੍ਹ ਹੈ ਮਾਝਾ ਹੈ, ਤੇ ਤੁਸੀਂ ਜਾਣਦੇ ਹੋ ਕਿ ਪੰਜਾਬ ਵਿੱਚ ਤੇ ਪੰਜਾਬ ਤੋਂ ਬਾਹਰ ਜਿੱਥੇ ਆਪਣੇ ਭੈਣ ਭਰਾ ਬੈਠੇ ਆ, ਉਹਨਾਂ ਦੀ ਅਗਵਾਈ ਕਰਨ ਵਾਲੀ ਇਕੱਲੀ ਇੱਕੋ ਹੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਆਮ ਸਿਆਸੀ ਪਾਰਟੀਆਂ ਵਾਂਗੂ ਨਹੀਂ ਹੈ। ਆ ਇੱਕ ਸੋਚ ਹੈ, ਕੌਮ ਦੀ ਜਥੇਬੰਦੀ ਹੈ। ਇਹਦਾ ਨਿਸ਼ਾਨਾ ਗੁਰੂ ਘਰਾਂ ਦੀ ਸੇਵਾ ਹੈ, ਗੁਰੂ ਘਰਾਂ ਦੀ ਰੱਖਿਆ ਕਰਨਾ ਹੈ, ਖਾਲਸਾ ਪੰਥ ਦੀ ਲੜਾਈ ਲੜਨੀ ਹੈ, ਗਰੀਬ ਕਿਸਾਨ ਮਜ਼ਦੂਰ ਦੀ ਲੜਾਈ ਲੜਨੀ ਹੈ। ਇਹਦਾ ਮਕਸਦ ਕੋਈ ਸਰਕਾਰ ਬਣਾਉਣਾ ਨਹੀਂ। ਸਰਕਾਰ ਤਾਂ ਪਿਛਲੇ ਇੱਕ ਸੌ ਪੰਜ ਸਾਲ ਹੋ ਗਏ ਬਣੀ ਨੂੰ, ਸਰਕਾਰ ਤਾਂ ਪਿਛਲੇ ਚਾਲੀ ਸਾਲਾਂ 'ਚ ਹੀ ਬਣੀ ਹੈ। ਪਹਿਲੇ ਤਾਂ ਆਪਣੇ ਬਜ਼ੁਰਗ ਜਿਹੜੇ ਪਾਰਟੀ ਦੇ ਜਥੇਦਾਰ ਸੀ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ। ਪਹਿਲੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ, ਉੱਥੇ ਸ਼ਹਾਦਤਾਂ ਦਿੱਤੀਆਂ। ਜਦੋਂ ਦੇਸ਼ ਆਜ਼ਾਦ ਹੋਇਆ, ਉਹਦੇ ਬਾਅਦ ਫਿਰ ਤੋਂ ਸੰਘਰਸ਼ ਸ਼ੁਰੂ ਹੋ ਗਿਆ। ਪੰਜਾਬ ਖਾਤਰ, ਪੰਜਾਬੀ ਸੂਬੇ ਖਾਤਰ, ਖਾਲਸਾ ਪੰਥ ਖਾਤਰ, ਕਿਸਾਨੀ ਖਾਤਰ, ਗਰੀਬ ਖਾਤਰ ਜਿੰਨੀਆਂ ਵੀ ਲੜਾਈਆਂ ਲੜੀਆਂ, ਅੱਗੇ ਹੋ ਕੇ ਅਕਾਲੀ ਦਲ ਨੇ ਲੜੀਆਂ। ਤਾਈਓ ਕਿਹਾ ਜਾਂਦਾ ਹੈ, ਕੱਲੀ ਆਹ ਪਾਰਟੀ ਹੈ ਦੁਨੀਆ ਵਿੱਚ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਆਹ ਇੱਕ ਪਾਰਟੀ ਹੈ ਜਿਹੜੀ ਆਮ ਤੁਹਾਡੀ ਆਪਣੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ। ਮੈਨੂੰ ਯਾਦ ਹੈ ਜਦੋਂ ਮੈਂ ਛੋਟਾ ਹੁੰਦਾ ਸੀ, ਅੱਠ ਨੌ ਸਾਲ ਦਾ, ਉਦੋਂ ਬਾਪੂ ਬਾਦਲ ਨਾਲ ਮੈਂ ਕਈ ਵਾਰ ਇਲੈਕਸ਼ਨਾਂ 'ਚ ਪਿੰਡਾਂ ਜਾਂਦਾ। ਉਦੋਂ ਵੱਡੇ ਬਾਦਲ ਸਾਹਿਬ ਇੱਕ ਪਿੰਡ 'ਚ ਇੱਕੋ ਹੀ ਹੁੰਦਾ ਸੀ ਸਾਡਾ ਮੋਢੀ, ਕੋਈ ਬਜ਼ੁਰਗ ਜਥੇਦਾਰ, ਸਾਰੇ ਪਿੰਡ ਵਾਲੇ ਉਹਦੇ ਆਖੇ ਲੱਗਦੇ ਸੀ। ਇੱਕ ਨੂੰ ਸੁਨੇਹਾ ਦੇ ਦਿੰਦੇ ਪਾਰਟੀ ਤੋਂ, ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਆਹ ਕੌਮ ਦੀ ਜਥੇਬੰਦੀ ਹੈ, ਸਾਡੀ ਆ ਪਾਰਟੀ ਹੈ, ਗੁਰੂ ਘਰ ਦੀ ਪਾਰਟੀ ਹੈ। ਆਪਣੇ ਜਿਹੜੇ ਨਵੀਆਂ ਪੀੜ੍ਹੀਆਂ ਆਈ ਜਾਂਦੀਆਂ, ਉਹ ਉਹ ਪੁਰਾਣਾ ਇਤਿਹਾਸ ਭੁੱਲੀ ਜਾਂਦੀਆਂ ਕਿ ਇਤਿਹਾਸ ਕੀ ਹੈ, ਇਹਦੀ ਦੇਣ ਕੀ ਹੈ, ਤੇ ਜੇ ਅਕਾਲੀ ਦਲ ਕਮਜ਼ੋਰ ਹੁੰਦਾ ਉਹਦਾ ਨੁਕਸਾਨ ਕੀ ਹੈ, ਨਵੀਂ ਪੀੜ੍ਹੀ ਨੂੰ ਨਹੀਂ ਪਤਾ। ਤੇ ਹੁਣ ਹੋ ਕੀ ਰਿਹਾ? ਹੁਣ ਤਾਂ ਜਿਹਨੂੰ ਦੋ ਗਨਮੈਨ ਦੇ ਦਿਓ, ਆਪਣੀ ਮਾਂ ਪਾਰਟੀ ਨੂੰ ਛੱਡ ਦਿੰਦਾ। ਥੋੜੀ ਚੇਅਰਮੈਨੀ ਦੀ ਗੱਲ ਕਰ ਲਓ ਜਾਂ ਕੋਈ ਅਹੁਦੇ ਦੀ ਗੱਲ ਕਰ ਲਓ, ਆਪਣੀ ਮਾਂ ਪਾਰਟੀ ਨੂੰ ਛੱਡ ਜਾਂਦਾ। ਆਹ ਹਰਮੀਤ ਦੇਖ ਲਓ, ਵੱਡੇ ਬਾਪੂ ਬਾਦਲ ਕਹਿੰਦੇ ਹੁੰਦੇ ਸੀ ਆ ਜਥੇਬੰਦੀ ਆਪਣੀ ਮਾਂ ਹੈ, ਜਿਹੜਾ ਆਪਣੀ ਮਾਂ ਦੇ ਪਿੱਠ ਤੇ ਛੁਰਾ ਮਾਰ ਸਕਦਾ ਹੈ, ਉਹ ਤੋਂ ਵੱਡਾ ਘਟੀਆ ਬੰਦਾ ਕੋਈ ਨਹੀਂ ਹੋ ਸਕਦਾ। ਸਾਰੇ ਨਿੱਘ ਮਾਨੇ ਸਰਕਾਰਾਂ ਦੇ ਨਿੱਘ ਮਰ ਗਏ। ਹੁਣ ਉਹ ਸੋਚੀ ਬੈਠਾ ਸੀ ਖਤਮ ਹੋ ਗਈ ਪਾਰਟੀ, ਤੇ ਹੁਣ ਮੇਰਾ ਮੈਂ ਕੋਈ ਸਾਲ ਕਿੱਥੇ ਲਾ ਲਾਂ ਨੋਟ ਨਾਟ ਇਕੱਠੇ ਕਮਾਉਣ ਵਾਸਤੇ। ਐ ਜੀ ਘਟੀਆ ਸੋਚ ਵਾਲੇ ਲੋਕ ਵਫਾ ਨਹੀਂ ਕਰ ਸਕਦੇ, ਅਗਵਾਈ ਨਹੀਂ ਕਰ ਸਕਦੇ। ਵੱਡੇ ਬਾਦਲ ਸਾਹਿਬ ਵੀ, ਤੁਹਾਡੇ ਬਜ਼ੁਰਗ ਵੀ, ਜਿਨ੍ਹਾਂ ਨੇ ਬਾਦਲ ਸਾਹਿਬ ਨਾਲ ਅਕਾਲੀ ਦਲ ਦੇ ਮੋਰਚਿਆਂ 'ਚ ਅੱਠ ਅੱਠ ਦਸ ਸਾਲ ਲਾਏ ਹੈ, ਜੇ ਉਹਨਾਂ ਦੀ ਸੋਚ ਹਰਮੀਤ ਵਰਗੀ ਹੁੰਦੀ, ਉਹਨਾਂ ਨੇ ਜੇਲ੍ਹਾਂ 'ਚ ਨਹੀਂ ਜਾਣਾ ਸੀ। ਉਹ ਸਾਰੇ ਬਜ਼ੁਰਗਾਂ ਨੇ ਲਾਲਚਾਂ ਨੂੰ ਪਾਸੇ ਕਰਕੇ, ਘਰ ਬਾਰ ਨੂੰ ਪਾਸੇ ਕਰਕੇ ਉਹਨਾਂ ਨੇ ਕੌਮ ਖਾਤਰ ਆਪਣੀ ਕੁਰਬਾਨੀਆਂ ਦਿੱਤੀਆਂ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਹੈ, ਨੁਕਸਾਨ ਆਪਣਾ ਹੱਕ ਹੋ ਗਿਆ, ਕੌਮ ਦਾ ਹੋ ਗਿਆ, ਪਾਰਟੀ ਦਾ ਹੋ ਗਿਆ। ਆਹ ਟੈਲੀਫੋਨ ਨੇ ਕਰਤਾ ਚੌਵੀ ਘੰਟੇ। ਹੁਣ ਤੁਸੀਂ ਆਹੀ ਦੇਖਦੇ ਰਹਿੰਦੇ ਹੋ, ਕਿੰਨੇ ਘੰਟੇ ਲਾਉਣੇ ਹੋ ਜੀ ਜਥੇਦਾਰ ਜੀ ਟੈਲੀਫੋਨ ਤੇ? ਪੰਦਰਾਂ ਸੋਲਾਂ ਘੰਟੇ। ਜੋ ਝੂਠ, ਜੋ ਗੰਦ ਸਾਰਾ ਇਹਦੇ ਤੇ ਆਈ ਜਾਂਦਾ ਹੈ। ਅੱਛਾ, ਆਪਣੇ ਅਕਾਲੀ ਦਲ ਵਾਲੇ ਦੇਸੀ ਬੰਦੇ ਸੀ, ਪਤਾ ਨਹੀਂ ਚਲਾਉਣਾ ਚਲਾਉਣਾ ਕਿਵੇਂ ਆਉਂਦਾ। ਉਹ ਪਿਛਲੀ ਵਾਰ ਝਾੜੂ ਵਾਲਿਆਂ ਨੇ ਇੰਨਾ ਝੂਠ ਬੋਲਿਆ, ਇੰਨਾ ਝੂਠ ਬੋਲਿਆ ਕਿ ਆਪਣੀ ਮਾਂ ਪਾਰਟੀ ਨੂੰ ਵੀ ਲੋਕਾਂ ਨੇ ਡਕਾਰ ਕੇ ਸੁੱਟਤਾ। ਤੇ ਅੱਜ ਕੀ ਹੋ ਰਿਹਾ? ਸੱਚਾਈ ਸਾਹਮਣੇ ਆਈ ਕਿ ਨਹੀਂ? ਆਪਣੇ ਆਪਣੇ ਹੁੰਦੇ ਐ, ਪਰਾਏ ਪਰਾਏ ਹੁੰਦੇ ਐ। ਹੁਣ ਦਸ ਸਾਲ ਹੋ ਗਏ, ਕੀ ਹੋਇਆ? ਦਸ ਪਹਿਲੇ ਪੰਜ ਸਾਲ ਕਾਂਗਰਸ ਨੇ ਖਰਾਬ ਕੀਤੇ, ਹੁਣ ਝਾੜੂ ਵਾਲੇ ਨੇ ਬਰਬਾਦ ਕਰਤੇ। ਆਪਣੇ ਜ਼ਿੰਦਗੀ ਦੇ ਦਸ ਸਾਲ ਖਤਮ ਹੋ ਗਏ, ਹੁਣ ਪਤਾ ਨਹੀਂ ਕੋਈ ਹੋਰ ਨਾ ਆ ਜੇ ਕਿ ਇੱਕ ਮੌਕਾ ਮੈਨੂੰ ਦੇ ਦਿਓ।
ਫਿਰ ਦੇਖੋ, ਜ਼ਿੰਦਗੀ ਦੇ ਦਸ ਪੰਦਰਾਂ ਸਾਲ ਬਹੁਤ ਹੁੰਦੇ ਆ ਤਬਾਹ ਹੋਣੇ। ਹੁਣ ਤਾਂ ਜਿਹੜਾ ਕਈ ਸੋਚਦੇ ਸੀ ਆਪਣੇ ਮੁੰਡੇ ਬਾਹਰ ਚਲੇ ਜਾਣਗੇ, ਹੁਣ ਬਾਹਰਲੇ ਮੁਲਕਾਂ ਨੇ ਦਰਵਾਜ਼ੇ ਬੰਦ ਕਰਤੇ ਆ। ਅਮਰੀਕਾ ਨੇ ਸਾਰੇ ਕੱਢਣੇ ਵਾਪਸ ਕਰਤੇ ਆ, ਕੈਨੇਡਾ ਨੇ ਬੰਦ ਕਰਤੇ, ਆਸਟ੍ਰੇਲੀਆ ਨੇ ਬੰਦ ਕਰਤੇ ਆ। ਫਿਰ ਆਪਣੀ ਅਗਲੀ ਜਵਾਨੀ ਨੂੰ ਤਗੜਾ ਕਰਨ ਦਾ ਕੀ ਇਲਾਜ ਹੈ? ਆਪਣਾ ਪੰਜਾਬ ਤਗੜਾ ਹੋਏ, ਤੁਸੀਂ ਤਕੜੇ ਹੋ, ਕਿਸਾਨੀ ਤਕੜੇ ਹੋ, ਗਰੀਬ ਦੀ ਪੜ੍ਹਾਈ ਹੋਏ, ਤੇ ਸਾਰਾ ਕੁਝ ਕਰਨ ਵਾਲਾ ਕੌਣ ਹੈ? ਕਰਦਾ ਕਿਹਨੇ ਰਿਹਾ ਕੀਤਾ? ਸ਼੍ਰੋਮਣੀ ਅਕਾਲੀ ਦਲ ਨੇ। ਸਾਡੇ ਵਾਸਤੇ ਆ ਘਰ ਹੈ, ਸਾਡਾ ਪਰਿਵਾਰ ਹੈ। ਤੁਸੀਂ ਸਾਡੇ ਬਜ਼ੁਰਗ ਹੋ, ਮਾਤਾ ਹੋ, ਭੈਣੋ, ਭਰਾ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਵਾਸਤੇ ਤੁਸੀਂ ਕੁਝ ਨਹੀਂ ਹੋ। ਆ ਕਾਂਗਰਸ ਦਾ ਤਾਂ ਪ੍ਰਧਾਨ ਕਮੀਜ਼ ਪਾ ਕੇ ਰੱਖਦਾ ਜਿਹਦੇ ਪਿੱਛੇ ਲਿਖਿਆ ਹੁੰਦਾ ਇੰਦਰਾ ਮੇਰੀ ਮਾਂ ਹੈ। ਜਿਹੜੀ ਇੰਦਰਾ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨੂੰ ਮਾਂ ਕਹਿਣ ਵਾਲੇ ਆ ਕਾਂਗਰਸੀ। ਤੇ ਆਪਣੇ ਪਿੰਡਾਂ 'ਚ ਫਿਰ ਵੀ ਲੋਕ ਹੈ ਜਿਹੜੇ ਉਹਨਾਂ ਨੂੰ ਵੋਟਾਂ ਪਾ ਦਿੰਦੇ। ਆਪਣੀ ਬੀਬੀ ਜੀ ਖੜੇ ਆ, ਇਹਨਾਂ ਦੇ ਪਰਿਵਾਰ ਧਰਮੀ ਫੌਜੀ ਪਰਿਵਾਰ ਹੈ, ਮੇਰੇ ਨਾਲ ਧਰਮੀ ਫੌਜੀ ਪਰਿਵਾਰ ਆਏ ਆ। ਇਹਨਾਂ ਦਾ ਕੀ ਨੁਕਸ, ਕੀ ਇਹਨਾਂ ਦਾ ਗੁਨਾਹ ਹੈ? ਜੇ ਅੱਜ ਉਹ ਨਾ ਛੱਡ ਕੇ ਆਉਂਦੇ ਬੈਰਕ, ਇਹਨਾਂ ਨੂੰ ਆਈ ਨਾ ਗੁੱਸਾ ਆਇਆ, ਜਜ਼ਬਾਤ ਭੜਕੇ ਕਿ ਸਾਡੇ ਦਰਬਾਰ ਸਾਹਿਬ ਤੇ ਇੰਦਰਾ ਨੇ ਹਮਲਾ ਕਰਤਾ, ਅਸੀਂ ਰੱਖਿਆ ਕਰਾਂਗੇ। ਆਪਣੀਆਂ ਫੌਜ ਵਿੱਚੋਂ ਆਪਣੀਆਂ ਬੰਦੂਕਾਂ, ਜਿਹੜਾ ਕੁਛ ਕੁਛ ਸੀ, ਕਿਸੇ ਕੋਲੇ ਤੋਪ ਸੀ, ਕਿਸੇ ਕੋਲੇ ਬੰਦੂਕ ਸੀ, ਸਾਰਾ ਚੱਕ ਕੇ ਚੱਲ ਪਏ ਛੇ ਛੇ ਸੌ ਪੰਜ ਪੰਜ ਸੌ। ਇਹਨਾਂ ਨੂੰ ਘੇਰੇ ਘੇਰੇ ਪਏ, ਇਹਨਾਂ ਤੋਂ ਕਈ ਸ਼ਹੀਦ ਹੋਏ, ਕਿਹਨਾਂ ਨੂੰ ਫੜ ਕੇ ਅੰਦਰ ਕੀਤਾ, ਅੱਠ ਅੱਠ ਦਸ ਦਸ ਸਾਲ ਜੇਲ੍ਹਾਂ ਕਟਾਈਆਂ ਇਹਨਾਂ ਨੂੰ, ਫਿਰ ਘਰੇ ਭੇਜ ਦਿੱਤਾ। ਅੱਜ ਜੇ ਇਹਨੂੰ ਨਾ ਕਰਦੇ, ਜੇ ਗੱਦਾਰੀ ਕਰਦੇ ਜਾਂ ਕੋਈ ਨਾ ਕਰਦੇ, ਅੱਜ ਕੋਈ ਮੇਜਰ ਹੋਣਾ ਸੀ, ਕੋਈ ਕਰਨਲ ਹੋਣਾ ਸੀ ਫੌਜ ਦੇ ਵਿੱਚ, ਜਿਹੜੇ ਅੱਜ ਘਰੇ ਬੈਠੇ ਆ। ਇਹਨਾਂ ਨੂੰ ਸੰਭਾਲਿਆ ਐਸਜੀਪੀਸੀ ਨੇ, ਇਹਨਾਂ ਨੂੰ ਸੰਭਾਲਿਆ ਅਕਾਲੀ ਦਲ ਨੇ। ਇਸ ਕਰਕੇ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰ ਕਰ ਨੁਕਸਾਨ ਇੰਨਾ ਹੋ ਗਿਆ ਕਿ ਅੱਜ ਆਪਣੇ ਗੁਰੂ ਘਰਾਂ ਤੇ ਵੀ ਕਬਜ਼ਾ ਹੋ ਗਿਆ। ਤਖਤ ਹਜ਼ੂਰ ਸਾਹਿਬ ਸਾਰੇ ਦਰਸ਼ਨ ਵਾਸਤੇ ਜਾਂਦੇ ਕਿ ਨਹੀਂ? ਸਾਰੇ ਗਏ ਹੋ ਹਜ਼ੂਰ ਸਾਹਿਬ ਦਰਸ਼ਨ ਵਾਸਤੇ? ਹਜ਼ੂਰ ਸਾਹਿਬ ਦਾ ਕੰਟਰੋਲ ਹੁਣ ਕੌਮ ਕੋਲੇ ਨਹੀਂ ਰਿਹਾ, ਮਹਾਰਾਸ਼ਟਰ ਸਰਕਾਰ ਨੇ ਕਬਜ਼ਾ ਕਰ ਲਿਆ ਕੰਟਰੋਲ। ਤਖਤ ਪਟਨਾ ਸਾਹਿਬ ਤੇ ਮਰਾ ਬਿਹਾਰ ਸਰਕਾਰ ਨੇ ਕਰ ਲਿਆ, ਜਦੋਂ ਦਾ ਤੁਸੀਂ ਅਕਾਲੀ ਦਲ ਕਮਜ਼ੋਰ ਕਰਤਾ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅਕਾਲੀ ਵਰਕਰਾਂ ਨੇ ਪੰਜਾਬ ਜਾ ਕੇ ਆਜ਼ਾਦ ਕਰਾਏ ਗੁਰੂ ਘਰ, ਉੱਥੇ ਉੱਥੇ ਵੀ ਵੋਟ ਦਾ ਹੱਕ ਕਰਾ ਕੇ ਦਿੱਤਾ। ਅੱਜ ਬੀਜੇਪੀ ਸਰਕਾਰ ਨੇ ਉਹਦੇ ਤੇ ਕਬਜ਼ਾ ਕਰ ਲਿਆ। ਛੋਟੀ ਆਹ ਸਾਰਾ ਕੁਝ ਦਸ ਸਾਲਾਂ ਜਦੋਂ ਤੁਸੀਂ ਅਕਾਲੀ ਦਲ ਕਮਜ਼ੋਰ ਕੀਤਾ। ਐਸਜੀਪੀਸੀ ਸਾਡੀ ਆਪਣੀ ਪਾਰਲੀਮੈਂਟ ਜਿਹੜੇ ਅੰਗਰੇਜ਼ ਨਹੀਂ ਤੋੜ ਸਕੇ, ਆਹ ਵੀ ਤੋੜਤੀ ਉਹਨਾਂ ਨੇ। ਹਰਿਆਣਾ ਅਲੱਗ ਕਰਤਾ, ਉਹਦੇ ਚ ਫਿਰ ਤੋਂ ਬੀਜੇਪੀ ਹਰਿਆਣਾ ਸਰਕਾਰ ਨੇ ਕਬਜ਼ਾ ਕਰ ਲਿਆ। ਤੁਹਾਡੇ ਕੋਲ ਇੰਨਾ ਕੁ ਬਚਿਆ ਹੁਣ। ਇੱਥੇ ਵੀ ਪੂਰਾ ਜ਼ੋਰ ਲਾਇਆ ਸੀ, ਆ ਨਵਾਂ ਚੁੱਲ੍ਹਾ ਦਲ ਤੇ ਦੂਜੇ ਜਾਲੀ ਬੜੇ ਆ, ਉਹਨਾਂ ਦਾ ਨਿਸ਼ਾਨਾ ਸਾਰੇ ਏਜੰਸੀਆਂ ਦੇ ਪਿੱਛੋਂ ਚੱਲੇ ਆ ਕਿ ਆਪਾਂ ਕੰਟਰੋਲ ਕਰੀਏ।
ਜੇ ਇੱਥੇ ਵੀ ਕੰਟਰੋਲ ਕਰ ਜਾਣ, ਫਿਰ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ। ਐਸ ਕਰਕੇ ਬਚਾ ਲਓ ਆਪਣੇ ਆਪ ਨੂੰ। ਖਾਲਸਾ ਜੀ, ਗੁਰੂ ਸਾਹਿਬ ਨੇ ਆਪਣੇ ਗੁਰੂ ਸਾਹਿਬ ਸਾਹਿਬਜ਼ਾਦੇ ਸ਼ਹੀਦ ਆਪਣੀ ਕੌਮ ਕਰਕੇ, ਆਪਣੇ ਪੰਥ ਕਰਕੇ ਸ਼ਹੀਦੀ ਦੇਤੀ, ਤੇ ਆਪਾਂ ਆਪਣੀ ਕੌਮ ਦੀ ਰੱਖਿਆ ਵਾਸਤੇ ਆਪਣੀ ਫੌਜ ਨੂੰ ਸ਼ਹੀਦ ਕਰੀ ਜਾਂਦੇ ਹੋ। ਅੱਜ ਅਮਰੀਕਾ ਨਾਲ ਕੋਈ ਪੰਗਾ ਕਿਉਂ ਨਹੀਂ ਲੈਂਦਾ? ਫੌਜ ਤਕੜੀ ਹੈ। ਅੱਜ ਤੁਹਾਡੇ ਨਾਲ ਕੋਈ ਪੰਗਾ ਲੈਂਦਾ, ਤੁਸੀਂ ਕਹਿੰਦੇ ਅਕਾਲੀ ਦਲ ਕੀ ਹੈ, ਦੋ ਐਮਐਲਏ ਰਹਿ ਗਏ ਇਹਨਾਂ ਦੇ। ਹੁਣ ਜਿਹੜਾ ਆਉਂਦਾ, ਹੁਣ ਤੁਸੀਂ ਅਰਦਾਸ ਰੋਜ਼ ਕਰਦੇ ਹੋ ਰਾਜ ਕਰੇਗਾ ਖਾਲਸਾ, ਤੇ ਰਾਜ ਦੇਤਾ ਖਾਲਸਿਆਂ ਨੇ ਦਿੱਲੀ ਵਾਲਿਆਂ ਨੂੰ, ਕੇਜਰੀਵਾਲ ਨੂੰ। ਉਹ ਰੋਜ਼ ਆਉਂਦਾ, ਲੁੱਟਦਾ, ਕਰਦਾ, ਧੱਕੇ ਕਰਦਾ, ਬੁਰਾ ਹਾਲ ਆ, ਥੋੜੀਆਂ ਜ਼ਮੀਨਾਂ ਖੋਹ ਕੇ ਲੈ ਜਾਣੀਆਂ ਨੇ। ਅਕਾਲੀ ਦਲ ਹੈ, ਜਿਹੜੇ ਪੁਰਾਣੇ ਬਜ਼ੁਰਗ ਹੈ, ਯਾਦ ਕਰੋ ਕੀ ਕੀਤਾ ਅਕਾਲੀ ਦਲ ਨੇ ਕੌਮ ਖਾਤਰ, ਆਪਣੇ ਪੰਜਾਬ ਖਾਤਰ, ਕਿਸਾਨੀ ਖਾਤਰ ਵੀ। ਆ ਜਿੰਨੀਆਂ ਬੰਮੀਆਂ, ਪਹਿਲੇ ਪੁਰਾਣੇ ਬਜ਼ੁਰਗ ਜਾਣਦੇ ਹੋਣੇ ਆ, ਬਿੱਲ ਭਰਨ ਜਾਂਦੇ ਹੁੰਦੇ ਸੀ ਨਾ ਕਿਤੇ ਆਪਾਂ ਬਿਜਲੀ ਮਹਿਕਮੇ 'ਚ, ਕੌਣ ਕਿਹਨੇ ਕਿਹਨੇ ਭਰਿਆ? ਬਜ਼ੁਰਗ ਹੱਥ ਖੜੇ ਕਰੇ, ਮਤਲਬ ਸਾਰਿਆਂ ਨੇ ਕੀਤਾ ਹੋਣਾ ਬੰਮੀਆਂ ਦੇ। ਤੇ ਹੁਣ ਭੁੱਲੇ ਨਵੇਂ ਪੀੜ੍ਹੀ ਨੂੰ ਤਾਂ ਪਤਾ ਨਹੀਂ, ਸ਼ਾਇਦ ਸੋਚਦੇ ਆ ਕਿ ਪੂਰੀ ਜ਼ਿੰਦਗੀ ਮੁਫਤ ਰਹੀ ਹੋਣੀ ਹੈ। ਆ ਮੁਫਤ ਨਹੀਂ ਸੀ, ਬਿੱਲ ਭਰਦੇ ਸੀ। ਆ ਪੈਨਸ਼ਨ ਲੋਕਾਂ ਨੂੰ ਮਾਫ ਕਰਕੇ ਵੱਡੇ ਬਾਪੂ ਬਾਦਲ ਨੇ ਕੀਤੀ। ਆ ਜਿੰਨੇ ਪੰਦਰਾਂ ਲੱਖ ਟਿਊਬਵੈੱਲ ਕਨੈਕਸ਼ਨ ਹੈ, ਸਾਢੇ ਤੇਰਾਂ ਲੱਖ ਕਨੈਕਸ਼ਨ ਉਹਨਾਂ ਚੋਂ ਅਕਾਲੀ ਦਲ ਨੇ ਦਿੱਤੇ ਆ। ਆ ਜਿੰਨਾ ਪਹਿਲੇ ਐਮਐਸਪੀ ਆਪਣੀ ਕਣਕ ਤੇ ਝੋਨਾ ਸੀ, ਉੱਨੀ ਸੌ ਸੱਠ ਚ ਅਕਾਲੀ ਦਲ ਨੇ ਮੋਰਚਾ ਲਾ ਕੇ ਪੰਜਾਬ ਖਾਤਰ ਹਰਿਆਣੇ ਉਦੋਂ ਇਕੱਠਾ ਆਪਾਂ ਐਮਐਸਪੀ ਦਵਾਈ। ਅੱਜ ਅੱਜ ਵੀ ਯੂਪੀ ਚਲੇ ਜਾਓ, ਬਿਹਾਰ ਚਲੇ ਜਾਓ, ਤੁਹਾਨੂੰ ਫਸਲ ਲੈ ਕੇ ਦੁਕਾਨਾਂ ਤੇ ਜਾਣਾ ਪੈਂਦਾ, ਕਿੰਨੀ ਦੀ ਲਾਉਂਗੇ, ਕਿੰਨੀ ਦੀ ਲਾਉਂਗੇ, ਜਿਹੜਾ ਤੁਹਾਨੂੰ ਇੰਨੀ ਮੌਜ ਬਣੀ ਹੈ। ਆ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਸੀ। ਤੁਹਾਡੇ ਸਾਰੇ ਬਜ਼ੁਰਗ ਮੈਨੂੰ ਲੱਗਦਾ ਤਰਨਤਾਰਨ ਸਾਹਿਬ ਜਾਂ ਅੰਮ੍ਰਿਤਸਰ ਕਣਕ ਵੇਚਣ ਜਾਂਦੇ ਸੀ, ਝੋਨਾ ਵੇਚਣ ਜਾਂਦੇ ਸੀ। ਇੱਥੇ ਹੁਣ ਪਿੰਡ ਪਿੰਡ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ ਹੈ। ਜਿੰਨੀਆਂ ਵੀ ਸਹੂਲਤਾਂ ਸਾਰੀਆਂ ਦੇਣ ਵਾਲਾ, ਜਿੰਨੀਆਂ ਸੜਕਾਂ ਬਣੀਆਂ ਪੰਜਾਬ 'ਚ ਅਕਾਲੀ ਦਲ ਦੀ ਦੇਣ ਹੈ। ਆ ਜਿਹੜੀ ਬਿਜਲੀ ਹੈ ਥਰਮਲ ਪਲਾਂਟਾਂ ਤੋਂ ਆਉਂਦੀ ਹੈ, ਸਾਰੇ ਹੀ ਸੌ ਫੀਸਦੀ ਥਰਮਲ ਪਲਾਂਟ ਅਕਾਲੀ ਦਲ ਨੇ ਬਣਾਇਆ, ਇੱਕ ਵੀ ਥਰਮਲ ਪਲਾਂਟ ਕਾਂਗਰਸ ਦਾ ਨਹੀਂ ਹੈ। ਜਿੰਨੇ ਏਅਰਪੋਰਟ ਹੈ ਸਾਰੇ ਅਕਾਲੀ ਦਲ ਨੇ ਬਣਾਏ ਹੈ। ਜਿੰਨੇ ਡੈਮ ਹੈ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਦਲ ਨੇ ਬਣਾਏ ਹੈ। ਲੰਬੀ ਲਿਸਟ ਹੈ। ਇੱਕ ਨਿਸ਼ਾਨੀ ਜੇ ਕੋਈ ਕਾਂਗਰਸੀ ਆ ਜਾਏ ਜਾਂ ਆ ਜਾਏ, ਉਹਨੂੰ ਦੱਸੋ ਸਾਨੂੰ ਇੱਕ ਨਿਸ਼ਾਨੀ ਦੱਸ ਦਿਓ ਜਿਹੜੀ ਤੁਸੀਂ ਵੀਹ ਸਾਲ ਰਾਜ ਕੀਤਾ, ਤੁਸੀਂ ਕੀ ਨਿਸ਼ਾਨੀ ਹੈ। ਇਸ ਕਰਕੇ ਹੁਣ ਆਪਾਂ ਤਜਰਬੇ ਨਾ ਕਰੀਏ, ਬਹੁਤ ਹੋ ਗਿਆ, ਬਚਾ ਲਓ ਪੰਜਾਬ। ਜਿਵੇਂ ਜੇ ਪੰਜਾਬ 'ਚ ਹੋਰ ਨੁਕਸਾਨ ਹੋ ਗਿਆ ਨਾ, ਫਿਰ ਬਚਾਉਣਾ ਬੜਾ ਔਖਾ ਹੋ ਜਾਣਾ। ਧਰਮੀ ਫੌਜੀ ਪਰਿਵਾਰ ਹੈ, ਬੀਬੀ ਜੀ ਕਿੰਨੇ ਪ੍ਰਿੰਸੀਪਲ ਰਹੇ ਹੈ, ਪ੍ਰਿੰਸੀਪਲ ਰੰਧਾਵਾ ਜੀ, ਦੇਖੋ ਇੱਕ ਨੇਕ ਇਨਸਾਨ ਹੈ। ਆ ਉਹ ਪਰਿਵਾਰ ਹੈ ਜਿਹਨੇ ਕੌਮ ਖਾਤਰ ਸਾਰਾ ਕੁਝ ਕੁਰਬਾਨ ਕਰਤਾ। ਇਸ ਕਰਕੇ ਆਪਣਾ ਫਰਜ਼ ਬਣਦਾ ਹੈ, ਆਪਣਾ ਫਰਜ਼ ਸਭ ਤੋਂ ਵੱਡਾ ਬਣਦਾ ਹੈ, ਆਪਣੀ ਜਥੇਬੰਦੀ ਨੂੰ ਤਗੜਾ ਕਰ ਲਈਏ। ਖੇਤਰੀ ਪਾਰਟੀ ਇਕੱਲੀ ਹੈ ਜਿਹੜੀ ਤੁਹਾਡੀ ਲੜਾਈ ਲੜਦੀ ਹੈ। ਤੁਹਾਡੇ ਸਾਹਮਣੇ ਨਹੀਂ ਆ ਗਈ ਗੱਲ, ਆ ਹੜ੍ਹ ਆਏ ਹੈ, ਕਿਤੇ ਕਾਂਗਰਸੀਆਂ ਨੇ ਜਾ ਕੇ ਬਾਂਹ ਫੜੀ ਕਿ ਝਾੜੂ ਵਾਲੇ ਨੇ ਫੜੀ, ਬੀਜੇਪੀ ਵਾਲੇ ਨੇ ਫੜੀ? ਆਪਣੇ ਤੋਂ ਜ਼ਿਆਦਾ, ਅਕਾਲੀ ਤੋਂ ਜ਼ਿਆਦਾ ਸਾਧਨ ਉਹਨਾਂ ਕੋਲੇ ਹੈ, ਉਹ ਤਾਂ ਅਰਬਾਂਪਤੀ ਹੈ। ਜੇ ਗੱਲ ਕੀਤੀ ਫੜੀ ਤਾਂ ਤੁਹਾਡੀ ਆਪਣੀ ਜਥੇਬੰਦੀ ਨੇ, ਕਿਉਂਕਿ ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਹੋ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਅੱਜ ਕਈ ਪ੍ਰੋਗਰਾਮ ਮੈਂ ਲੇਟ ਵੀ ਚੱਲ ਰਿਹਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਬੇਨਤੀ ਕਰਦਾ, ਗਿਆਰਾਂ ਤਰੀਕ ਨੂੰ ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ। ਸਾਰੇ ਪੰਜਾਬ ਖਾਲਸਾ ਪੰਥ ਦੀ ਨਿਗਾਹ ਮਾਝੇ ਤੇ ਹੈ। ਤਰਨਤਾਰਨ ਵਾਲਿਓ, ਸਾਨੂੰ ਤੁਹਾਡੇ ਤੇ ਮਾਣ ਹੈ। ਨਾਲੇ ਸਾਡਾ ਵੀ ਬਾਦਲ ਪਰਿਵਾਰ ਦਾ ਜੱਦੀ ਪਿੰਡ ਇਸ ਹਲਕੇ 'ਚ ਹੀ ਹੈ ਮੂਸੇ। ਮੈਂ ਹੁਣ ਮੈਂ ਮਾਝੇ ਵਾਲੀ ਬੋਲੀ ਸਿੱਖ ਰਿਹਾ ਹੁਣ ਥੋੜਾ ਮੋਟਾ ਹੈ ਯਾਰ। ਪਰਵਾਹ ਨੇ ਕਾਰਡ ਕੱਟਦੇ ਕੁੱਟਤੇ, ਸਾਲ ਰੁਕ ਜਾਓ, ਨੇਰੀ ਲਿਆ ਦੂੰ ਤੁਹਾਨੂੰ। ਮੈਂ ਤਾਂ ਸਰਪੰਚਾਂ ਨੂੰ ਮੈਂ ਸਰਪੰਚਾਂ ਨੂੰ ਕਹਿਣਾ ਚਾਹਣਾ, ਆਪਾਂ ਇਹਨਾਂ ਤੋਂ ਗ੍ਰਾਂਟ ਲੈਣੀ ਨਹੀਂ ਹੈ, ਲੈਣੀ ਨਹੀਂ ਹੈ, ਸਿੱਧੀ ਗੱਲ। ਜਿੰਨੀ ਤੁਹਾਨੂੰ ਕਹਿੰਦੇ ਸੀ ਨਾ ਕਿ ਹੁਣ ਕੀ ਕਰਦਾ ਹਰਮੀਤ, ਚੈੱਕ ਦਿਖਾਉਂਦਾ ਕਿ ਜੀ ਜੇ ਵੋਟ ਪਾਉਂਗੇ ਤੇ ਆਹ ਲੈ ਲੈ ਚੈੱਕ, ਜੇ ਘਟ ਗਈ ਤੇ ਨਹੀਂ ਵਾਪਸ। ਜਿੰਨੀ ਉਹਨੇ ਚੈੱਕ ਦਿਖਾਇਆ ਦਸ ਗੁਣਾ ਮੈਂ ਸਰਕਾਰ ਆ ਜਾਏਗਾ, ਆਪਣੀ ਸਰਕਾਰ ਤੋਂ ਲਵਾਂਗੇ ਪੰਜ ਪੰਜ ਦਸ ਦਸ ਕਰੋੜ, ਇਹਨਾਂ ਦੇ ਪੰਦਰਾਂ ਵੀਹ ਲੱਖ ਤੋਂ ਕੀ ਲੈਣਾ। ਤਰਨ ਲਾ ਲਓ, ਮੈਨੂੰ ਤੁਹਾਨੂੰ ਜ਼ਬਾਨ ਹੈ, ਮੈਨੂੰ ਮੇਰੀ ਜ਼ਬਾਨ ਤੁਹਾਨੂੰ ਹੈ, ਐ ਬਣਾ ਦੂੰ ਪਿੰਡ ਸਾਰੇ। ਤੁਹਾਨੂੰ ਯਾਦ ਹੈ ਮੈਂ ਜਿੱਥੇ ਜ਼ਬਾਨ ਦੇਣਾ ਪੂਰੀ ਕਰਦਾ ਕਿ ਨਹੀਂ? ਮੈਂ ਤਾਂ ਮੈਂ ਪਾਣੀ ਵਾਲੀ ਬੱਸ ਦੀ ਗੱਲ ਕੀਤੀ, ਚਲਾਤੀ ਸੀ ਕਿ ਨਹੀਂ? ਉਹ ਕਹਿੰਦੇ ਕਿਵੇਂ ਚੱਲੂਗੀ, ਮੈਂ ਕਿਹਾ ਚਲਾ ਦੂੰ। ਮੈਂ ਕਿਹਾ ਸੜਕਾਂ ਐਰੀਆਂ ਬਣਾ ਦੂੰ, ਬੰਬ ਸਿੱਟ ਦਿਓ, ਕੁਛ ਨਹੀਂ ਹੁੰਦਾ। ਆਹ ਦੇਖੋ ਅੰਮ੍ਰਿਤਸਰ ਤੋਂ ਜਾਂਦੀਆਂ ਬਠਿੰਡੇ ਤੱਕ, ਅੰਮ੍ਰਿਤਸਰ ਤੋਂ ਇੱਧਰ ਜਾਂਦੀਆਂ, ਏਡੇ ਏਡੇ ਸੀਮੈਂਟ ਦੇ ਲਾਏ ਆ। ਕਿਉਂਕਿ ਅਸੀਂ ਕਿਤੇ ਤੁਹਾਨੂੰ ਲਾਰਾ ਨਹੀਂ ਲਾਵਾਂਗੇ, ਤੁਸੀਂ ਤਾਂ ਸਾਡੇ ਬਜ਼ੁਰਗ, ਆਪਣੇ ਘਰ ਵਾਲੇ ਨੂੰ ਕੋਈ ਝੂਠ ਬੋਲਦਾ ਹੁੰਦਾ? ਸਰਕਾਰਾਂ ਕੋਲੇ ਵਾਧੂ ਸਾਧਨ ਹੈ। ਮੈਂ ਜਿੰਨੇ ਤੇਰਾਂ ਹਜ਼ਾਰ ਪਿੰਡ ਹੈ ਉਹਨਾਂ ਤੋਂ ਚਾਰ ਪੰਜ ਹਜ਼ਾਰ ਬੰਦੇ ਪਿੰਡ ਦਾ ਵਧੀਆ ਬਣਿਆ ਹੈ। ਜਿੰਨੇ ਸਾਰੇ ਬਾਕੀ ਪਿੰਡ ਹੈ ਸਾਰਿਆਂ ਸੀਮੈਂਟ, ਗਲੀਆਂ, ਨਾਲੀਆਂ, ਸਾਰਾ ਸਿਸਟਮ ਇੱਕ ਵਾਢੇ ਕੋੜ ਕੱਢ ਦੇਣਾ ਮੈਂ ਅਗਲੇ ਪੰਜ ਸਾਲਾਂ 'ਚ। ਵੀਹ ਪੱਚੀ ਹਜ਼ਾਰ ਕਰੋੜ ਲੱਗਣਾ, ਲਾ ਕੇ ਮੁਕਾਵਾਂਗੇ। ਖਜ਼ਾਨਾ ਤੁਹਾਡੇ ਪਿੰਡਾਂ ਤਰਫ ਹੀ ਹੋਣਾ ਸਾਰਾ ਕੁਝ। ਇਸ ਕਰਕੇ ਵਾਪਸ ਉਹ ਖੁਸ਼ੀਆਂ ਲੈ ਕੇ ਆਈਏ ਜਿਹੜੇ ਦਸ ਸਾਲ ਪਹਿਲੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।